MLA ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਹਲਕੇ ਭਦੌੜ ਦੇ ਪਿੰਡ ਸ਼ਹਿਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਸਰਦਾਰ ਲਾਭ ਸਿੰਘ ਉਗੋਕੇ ਵੱਲੋਂ ਜੋ ਪਿੰਡ ਦੇ ਚੁਣੇ ਹੋਏ ਸਰਪੰਚ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ, ਕਿਉਂਕਿ ਪਿੰਡ ਸ਼ਹਿਣਾ ਜਿੱਥੇ ਅੱਜ MLA ਸਾਹਿਬ ਗਏ ਸੀ, ਉਹਨਾਂ ਨੇ ਉੱਥੇ ਦੇ ਲੋਕਾਂ ਦੀ ਜੋ ਮੰਗ ਸੀ ਵੀ ਪਿੰਡ ਦਾ ਜਿਹੜਾ ਹੈਲਥ ਸੈਂਟਰ ਆ ਉਹਨੂੰ ਨਾ ਛੇੜਿਆ ਜਾਵੇ, ਬਲਕਿ ਜੇ ਤੁਸੀਂ ਮੁਹੱਲਾ ਕਲੀਨਿਕ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਚਾਇਤ ਵੱਖਰੇ ਤੌਰ ਤੇ ਜ਼ਮੀਨ ਦੇਣ ਨੂੰ ਵੀ ਤਿਆਰ ਆ। ਪੰਚਾਇਤ ਦੀ ਇਹ ਮੰਗ ਨੂੰ ਠੁਕਰਾ ਕੇ MLA ਸਾਹਿਬ ਬਲਕਿ ਇੱਥੋਂ ਤੱਕ ਉਤਰਿਆ ਏ ਕਿ ਪੰਚਾਇਤ ਦੇ ਸਰਪੰਚ ਨੂੰ ਕਹਿੰਦੇ, ਤੈਨੂੰ ਜੇ ਮਾਰ-ਮਾਰ ਕੇ ਥੱਪੜ ਅੰਦਰ ਦਿੱਤਾ ਹੁੰਦਾ। ਕਿੰਨੀ ਨਿੰਦਣਯੋਗ ਸ਼ਬਦਾਵਲੀ ਸੀ ਜਿਹੜੀ ਅੱਜ MLA ਸਾਹਿਬ ਨੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਪ੍ਰਤੀ ਆਪਣੀ ਦਿਖਾਈ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦਾ ਔਰ MLA ਸਾਹਿਬ ਨੂੰ ਸਰ ਪੰਚਾਇਤ ਨੇ ਇੱਥੋਂ ਤੱਕ ਵੀ ਕਿਹਾ ਕਿ ਤੁਸੀਂ ਇਹ ਵਾਅਦਾ ਕਰਕੇ ਗਏ ਸੀ ਵੀ ਪਿੰਡ ਦਾ ਜਿਹੜਾ ਸਾਡਾ ਹਸਪਤਾਲ ਆ ਉੱਥੇ ਸਤਾਰਾਂ ਬੈੱਡ ਦਾ ਹਸਪਤਾਲ ਬਣਾਵਾਂਗੇ। ਉਸ ਗੱਲ ਤੋਂ ਵੀ MLA ਸਾਹਿਬ ਮੁੱਕਰ ਗਏ। ਉਸ ਗੱਲ ਤੋਂ ਮੁੱਕਰ ਕੇ ਬਲਕਿ ਜਦੋਂ MLA ਸਾਹਿਬ ਇਦਾਂ ਦੀ ਸ਼ਬਦਾਵਲੀ ਬੋਲ ਰਹੇ ਸੀ ਸਰਪੰਚ ਦੇ ਪ੍ਰਤੀ, ਤਾਂ ਜਿਹੜੇ ਪਿੰਡ ਦੇ ਲੋਕ ਸੀ ਉਹਨਾਂ ਦੇ ਵਿੱਚ ਵੀ ਇਸ ਚੀਜ਼ ਦਾ ਬਹੁਤ ਰੋਸ ਸੀ। ਮੈਂ ਫਿਰ ਇਹ ਜਿਹੜਾ MLA ਸਾਹਿਬ ਨੇ ਇਹ ਸ਼ਬਦ ਪਿੰਡ ਦੇ ਸਰਪੰਚ ਪ੍ਰਤੀ ਵਰਤੇ ਨੇ, ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਮੈਂ ਆਮ ਆਦਮੀ ਪਾਰਟੀ ਨੂੰ ਇਹ ਦੱਸਣਾ ਚਾਹਣਾ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਚੁਣ ਕੇ ਘੱਟੋ ਘੱਟ ਬਵੰਜਾ ਸਤਵੰਜਾ ਹਜ਼ਾਰ ਦੇ ਫਰਕ ਨਾਲ ਜਿਤਾਇਆ। ਅੱਜ ਇੱਕ ਸਾਲ ਨਹੀਂ ਹੋਇਆ ਤੁਹਾਡਾ ਲੋਕਾਂ ਤੋਂ ਲੋਕਾਂ ਦਾ ਤੁਹਾਡੇ ਤੋਂ ਇੰਨਾ ਮੋਹ ਭੰਗ ਹੋ ਗਿਆ, ਤੁਸੀਂ ਲੋਕਾਂ 'ਚ ਜਾ ਨਹੀਂ ਰਹੇ, ਤੁਸੀਂ ਲੋਕਾਂ 'ਚ ਜਾ ਨਹੀਂ ਸਕਦੇ, ਲੋਕਾਂ ਦੇ ਵਿੱਚ ਵਿਚਰ ਨਹੀਂ ਸਕਦੇ। ਕੀ ਕਾਰਨ ਆ? ਇਸ ਦੇ ਵਾਸਤੇ ਤੁਹਾਨੂੰ ਪੜਚੋਲ ਕਰਨੀ ਪਊਗੀ। ਅਖੀਰ ਦੇ ਵਿੱਚ ਮੈਂ ਫੇਰ ਜੋ ਤੁਸੀਂ ਸ਼ਬਦਾਵਲੀ ਅੱਜ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜੋ ਪਿੰਡ ਸ਼ਹਿਣਾ ਦੇ ਸਰਪੰਚ ਸਾਹਿਬ ਦਾ ਬੇਟਾ ਗਾ, ਜੋ ਖੁਦ ਪਿੰਡ ਦੀ ਅਗਵਾਈ ਕਰਦਾ ਬਤੌਰ ਸਰਪੰਚ, ਉਹਨਾਂ ਪ੍ਰਤੀ ਵਰਤੀ ਬਹੁਤ ਹੀ ਨਿੰਦਣਯੋਗ ਸ਼ਬਦਾਵਲੀ ਸੀ, ਕਿਉਂਕਿ ਹਲਕਾ ਸ਼ਹਿਣਾ, ਹਲਕਾ ਭਦੌੜ ਦਾ ਪਿੰਡ ਸ਼ਹਿਣਾ ਸਾਡੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਆ, ਜਿੱਥੇ ਕਰੀਬ ਬਾਰਾਂ ਹਜ਼ਾਰ ਦੇ ਵੱਧ ਵੋਟ ਆ ਇਸ ਪਿੰਡ ਦੀ। ਇਸ ਕਰਕੇ MLA ਸਾਹਿਬ ਤੁਹਾਨੂੰ ਨਹੀਂ ਚਾਹੀਦਾ ਸੀ ਇੱਥੋਂ ਇਸ ਤਰ੍ਹਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਵਿਵਹਾਰ ਕਰਨਾ। ਵਾਹਿਗੁਰੂ ਜੀ।